ਹਾਂ ਹਾਂ ਕੁਝ ਪੰਜਾਬੀ ਸੱਭਿਆਚਾਰ ਦੀਆਂ ਗੱਲਾਂ ਕਰਨ ਲੱਗਾ ਕਿ ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ, ਉਹ ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ, ਉਹਦਾ ਮਾਸ ਵੀ ਨਹੀਂ, ਉਹਦੀ ਖੱਲ ਵੀ ਨਹੀਂ। ਨਹੀਂ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਉਹਦੇ ਪੱਤੇ ਵੀ ਨਹੀਂ, ਉਹਦੇ ਫਲ ਵੀ ਨਹੀਂ। ਉਹ ਜਿਸ ਕੌਮ ਦੇ ਖੂਨ ਚੋਂ ਗਈ ਗੈਰਤ, ਓਏ ਉਹ ਅੱਜ ਵੀ ਨਹੀਂ ਤੇ ਕੱਲ ਵੀ ਨਹੀਂ, ਕੱਲ ਵੀ ਨਹੀਂ। ਕਿ ਵੱਖੀ ਵਿੱਚ ਵੱਜ ਜੇ ਜੇ ਹੂਰਾ ਮਾਰ ਸੁੱਟਦਾ, ਪੈ ਜਵੇ ਪਿਆਰ ਕਿਤੇ ਗੂੜਾ ਮਾਰ ਸੁੱਟਦਾ। ਹੋ ਵੇਖ ਲੈ ਵਿਆਹੀ ਜੋੜੀ, ਵੇਖ ਲੈ ਵਿਆਹੀ ਜੋੜੀ, ਜਦੋਂ ਕੋਈ ਛੜਾ ਕਿਤੇ ਸ਼ਗਨਾਂ ਦਾ ਪਾਇਆ ਉਹਨੂੰ ਚੂੜਾ ਮਾਰ। ਹੋ ਸੇਖੋਂ ਲੱਕ ਟੁੱਟ ਜਾਂਦਾ ਉਦੋਂ ਮਾਂ ਬਾਪ ਦਾ। ਉਹ ਹੋ ਜੇ ਇਕਲੌਤਾ ਪੁੱਤ ਪੂਰਾ ਮਾਰ ਸੁੱਟਦਾ। ਕਿ ਪੁੱਤ ਸੋਈਓ ਜਿਹੜਾ ਪਿਤਾ ਦੀ ਇੱਜ਼ਤ ਕਰੇ, ਉੱਠ ਕੇ ਸਵੇਰੇ ਪੈਰੀ ਹੱਥ ਲਾਵੇ ਮਾਈ ਦੇ। ਉਹ ਪੁੱਤ ਜੰਮੇ ਤੇ ਮਾਪੇ ਖੁਸ਼ੀਆਂ ਧਮਾਨ ਕਰਦੇ, ਫੇਰ ਨਹੀਂ ਉਹ ਫੁੱਲੇ ਮਾਪੇ ਜਾਮੇ ਚ ਸਮਾਈ ਦੇ, ਸਮਾਈ ਦੇ। ਪਰ ਸੋਲਾਂ ਸਾਲ ਤੱਕ ਵੇਖਣਾ ਜ਼ਰੂਰ ਚਾਹੀਦਾ ਕਿ ਚੰਗਾ ਨਿਕਲਦਾ ਕਿ ਮਾੜਾ ਨਿਕਲਦਾ। ਭਿੰਦਰ ਭਾਜੀ, ਕਿ ਸੋਲਾਂ ਸਾਲ ਤੱਕ ਵੇਖਣਾ ਜ਼ਰੂਰ ਚਾਹੀਦਾ ਤੇ ਉਹ ਤੋਂ ਪਹਿਲਾਂ ਵੰਡਣੇ ਪਤਾਸੇ ਨਹੀਂ ਉਹ ਚਾਹੀਦੇ। ਹੋ ਚੋਲੇ ਵਾਲਿਆ ਓਏ ਖਬਰੇ ਨਲੈਕ ਹੀ ਨਿਕਲਿਆ ਵੇ, ਹੋ ਮੈਂ ਤਾਂ ਕਹਿਣਾ ਮਗਰੋਂ ਹੀ ਪੈਸੇ ਦੇਵੇ ਦਾਈ ਦੇ। ਹੋ ਮੈਂ ਤਾਂ ਕਹਿਣਾ ਮਗਰੋਂ ਹੀ ਪੈਸੇ ਦੇਵੇ ਦਾਈ ਦੇ। ਛੋਟਾ ਬੱਚਾ ਉਹ ਤੋਂ ਵੱਡਾ ਹੁੰਦਾ ਕਿੱਦਾਂ ਕਿੱਦਾਂ ਉਹਦੇ ਬਦਲਦੇ ਆ ਉਹਦੇ ਸਾਰੇ ਸਰਕਮਸਟੈਂਸਸ। ਮੈਂ ਉਹ ਗਾਣੇ ਰਾਹੀਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ ਕਿ ਨਿੱਕਾ ਹੁੰਦਾ ਵੀਰ ਮੇਰਾ ਡੱਡੀਆਂ ਤੋਂ ਡਰਦਾ ਸੀ, ਹੋ ਬਿੱਲੀ ਆ ਗਈ ਮਾਂ ਕਹਿੰਦੀ ਰੋਣੋਂ ਚੁੱਪ ਕਰਦਾ ਸੀ। ਕਿਉਂਕਿ ਬੱਚਿਆਂ ਨੂੰ ਉਹਦਾ ਡਰਾਵਾ ਦੇ ਕੇ ਹੀ ਕਈ ਰੋਟੀ ਨਹੀਂ ਖਾਂਦੇ, ਦੁੱਧ ਨਹੀਂ ਪੀਂਦੇ। ਹੋ ਬਿੱਲੀ ਆ ਗਈ ਮਾਂ ਕਹਿੰਦੀ ਰੋਣੋਂ ਚੁੱਪ ਕਰਦਾ ਸੀ। ਹੋ ਝੂਠ ਨਾ ਕੋਈ ਇਸ ਗੱਲ ਦਾ ਨਾ ਕੋਈ ਪਰਦਾ ਏ। ਅੱਜ ਕੱਲ ਪਤਾ ਕੀ ਗੱਲ ਕਿ ਸੁਣਿਆ ਅੱਜ ਕੱਲ ਵੀਰ ਮੇਰਾ ਵਹੁਟੀ ਤੋਂ ਡਰਦਾ ਏ। ਸੁਣਿਆ ਅੱਜ ਕੱਲ ਵੀਰ ਮੇਰਾ ਵਹੁਟੀ ਤੋਂ ਡਰਦਾ ਏ। ਸੁਣਿਆ ਅੱਜ ਕੱਲ ਮੁੰਡਾ ਬਈ ਵਹੁਟੀ ਤੋਂ ਡਰਦਾ ਏ। ਓ ਸੁਣਿਆ ਅੱਜ ਕੱਲ ਵੀਰ ਮੇਰਾ ਵਹੁਟੀ ਤੋਂ ਡਰਦਾ ਏ। ਬੜੀ ਹੋ ਨਿੱਕੇ ਹੁੰਦੇ, ਹੋ ਨਿੱਕੇ ਹੁੰਦੇ ਨਿੱਕੇ ਮੂੰਹ ਨਾਲ ਗਾਲ ਜੋ ਕੱਢੀ ਸੀ, ਉਹ ਸਾਰਾ ਟੱਬਰ ਖੁਸ਼ ਹੋਇਆ ਤੇ ਤਾੜੀ ਵੱਜੀ ਸੀ। ਕਿਉਂਕਿ ਆਪਣੇ ਇੱਕ ਪਿੰਡਾਂ 'ਚ ਰਿਵਾਜ਼ ਬੜਾ ਕਿ ਜਦੋਂ ਬੱਚੇ ਨੂੰ ਸਭ ਤੋਂ ਜੇ ਕੋਈ ਰਿਸ਼ਤੇਦਾਰ ਵੀ ਕਹਿੰਦਾ ਯਾਰ ਇਹਨੂੰ ਗਾਲ ਕੱਢ ਕੇ ਦਿਖਾ ਕਿ ਵੀ ਸਾਡਾ ਬੱਚਾ ਗਾਲਾਂ ਕੱਢਣੀਆਂ ਸਿੱਖ ਗਿਆ। ਹੋ ਨਿੱਕੇ ਹੁੰਦੇ ਨਿੱਕੇ ਮੂੰਹ ਨਾਲ ਗਾਲ ਜੋ ਕੱਢੀ ਸੀ, ਸਾਰਾ ਟੱਬਰ ਖੁਸ਼ ਹੋਇਆ ਤੇ ਤਾੜੀ ਵੱਜੀ ਸੀ। ਪਰ ਜਦੋਂ ਵੱਡਾ ਹੋ ਗਿਆ ਹੁਣ, ਹੁਣ ਉਹੀਓ ਗਾਲਾਂ, ਹੁਣ ਉਹੀਓ ਗਾਲਾਂ ਮਾਂ ਆਪਣੀ ਤੇ ਖਰੀਆਂ ਕਰਦਾ ਏ। ਸੁਣਿਆ ਅੱਜ ਕੱਲ ਮੁੰਡਾ ਬਈ ਵਹੁਟੀ ਤੋਂ ਡਰਦਾ ਏ, ਓ ਸੁਣਿਆ ਅੱਜ ਕੱਲ ਵੀਰ ਮੇਰਾ ਵਹੁਟੀ ਤੋਂ ਡਰਦਾ ਏ। ਨਿਰਵੈਲ ਭਾਜੀ, ਕਿ ਚੁੱਲ੍ਹੇ ਓਲੇ ਲੁਕ ਲੁਕ ਕੇ ਖਾਂਦਾ ਸੀ ਮਿੱਟੀ ਨੂੰ, ਤੇ ਸਮਝ ਖਿਡੌਣਾ ਫੜ ਲੈਂਦਾ ਸੀ ਦਾੜ੍ਹੀ ਚਿੱਟੀ ਨੂੰ। ਜਦੋਂ ਬੱਚੇ ਨੂੰ ਦਾਦਾ ਜਾਂ ਪਿਓ ਕੁੱਛੜ ਚੁੱਕਦਾ, ਬੱਚੇ ਨੂੰ ਨਹੀਂ ਪਤਾ ਹੁੰਦਾ ਇਹ ਦਾੜ੍ਹੀ ਦਾ ਮੁੱਲ ਕੀ ਆ, ਉਦੋਂ ਤੇ ਨਹੀਂ ਪਤਾ ਹੁੰਦਾ, ਪਰ ਬਾਅਦ ਚ ਕੀ ਕਰਦਾ ਕਿ ਚੁੱਲ੍ਹੇ ਓਲੇ ਲੁਕ ਲੁਕ ਕੇ ਖਾਂਦਾ ਸੀ ਮਿੱਟੀ ਨੂੰ, ਤੇ ਸਮਝ ਖਿਡੌਣਾ ਫੜ ਲੈਂਦਾ ਸੀ ਦਾੜ੍ਹੀ ਚਿੱਟੀ ਨੂੰ। ਰਿਸ਼ੀ ਸਾਊਂਡ, ਰਿਸ਼ੀ ਸਾਊਂਡ ਬਹੁਤ ਵਧੀਆ, ਪਰ ਹੁਣ ਕੀ ਕਰਦਾ? ਹੁਣ ਉਹੀਓ ਦਾੜ੍ਹੀ ਬਾਪੂ ਦੀ, ਉਹੀਓ ਦਾੜ੍ਹੀ ਬਾਪੂ ਦੀ ਹੁਣ ਲੜ ਕੇ ਫੜਦਾ ਏ। ਜਦੋਂ ਪੈਸੇ ਮੰਗਦਾ ਨਸ਼ੇ ਲਈ ਤੇ ਨਸ਼ੇ ਲਈ ਪੈਸੇ ਨਹੀਂ ਉਹ ਦਿੰਦੇ ਤੇ ਫਿਰ ਕੀ ਕਰਦਾ? ਉਹ ਸੁਣਿਆ ਅੱਜ ਕੱਲ ਵੀਰ ਮੇਰਾ ਵਹੁਟੀ ਤੋਂ ਡਰਦਾ ਏ, ਸੁਣਿਆ ਅੱਜ ਕੱਲ ਮੁੰਡਾ ਬਈ ਵਹੁਟੀ ਤੋਂ ਡਰਦਾ ਏ, ਸੁਣਿਆ ਅੱਜ ਕੱਲ ਵੀਰ ਮੇਰਾ ਵਹੁਟੀ ਤੋਂ ਡਰਦਾ ਏ, ਓ ਸੁਣਿਆ ਅੱਜ ਕੱਲ ਵੀਰ ਮੇਰਾ ਵਹੁਟੀ ਤੋਂ ਡਰਦਾ ਏ।